ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮੋੜਨੌਬਾਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਪਿੰਡ ਠੱਠੀ ਭਾਈ, ਮਾੜੀ ਮੁਸਤਫਾ, ਦੱਲੂ ਵਾਲਾ ਨੇੜੇ ਦੇ ਪਿੰਡ ਹੈ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਆਇਰਸ਼ਾਇਰ ਦਾ ਤੋਹਫਾ ਲੈ ਕੇ ਆਂਦਾ ਜੀ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਕੁਲਵੰਤ ਸਿੰਘ ਜੀ, ਪਿੰਡ ਮੋੜਨਾਬਾਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 787280316।
ਘਰ ਦੀ ਹੈ ਜੀ ਵੈੜ?
ਹਾਂਜੀ, ਆਪਣੀ ਘਰੇਲੂ ਹੀ ਹੈ।
ਸੂਆ ਕਿੰਨਵਾਂ ਜੀ ਇਹਦਾ?
ਸੂਆ ਬਾਈ ਤੀਜਾ, ਹੁਣ ਸੂਣਾ ਇਹਨੇ।
ਹੁਣ ਸੂੰਦੀ ਹੈ ਜੀ।
ਹਾਂਜੀ।
ਸਮਾਂ ਕਿੰਨਾ ਲੈ ਜੂ ਜੀ?
ਹਜੇ ਇੱਕ ਹਫ਼ਤਾ ਬਾਕੀ ਹੈ।
ਡੇਟ ਮੁਤਾਬਕ ਪਿਆ, ਬਾਕੀ ਚਲੋ 2-4 ਦਿਨ ਵੱਧ ਲੈ ਜੇ, ਵੱਖਰੀ ਗੱਲ ਆ।
ਹਾਂਜੀ। ਹਾਂ, ਉਹ ਇੱਧਰ ਉੱਧਰ ਹੋ ਸਕਦੇ ਬਈ।
ਜਿਹੜਾ ਪਿਛਲੇ ਸੂਏ ਆਪਾਂ ਕਿੰਨਾ ਦੁੱਧ ਚੋਇਆ ਵੀਰੇ?
ਪਿਛਲੇ ਸੂਏ ਬਈ 30 ਲੀਟਰ ਸੂਆ। ਹਾਂ, ਚਵਾਈ ਆਪਣੀ ਹੋਈ ਹੈ ਘਰੇ।
ਚਵਾਈ ਹੋਈ ਵੀ ਹੈ ਜੀ? ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਬਈ ਪੂਰੀ ਗਰੰਟੀ, ਜਮਾ ਗਰੰਟੀ ਹੈ।
ਭਾਰ ਪਿੱਛੇ ਦੀ ਵੀ ਗਾਰੰਟੀ ਹੈ? ਜਾਊ ਐਗਤੀਆਰ ਪਲੱਸ ਵੀਰੇ?
ਹਾਂ, ਜਾਣਾ ਚਾਹੀਦਾ ਬਈ, ਜੇ ਹਿਸਾਬ ਨਾਲ ਗਾਂ ਤਾਂ।
ਕਿਉਂਕਿ ਮੌਸਮ ਮੂਹਰੇ ਚੰਗਾ ਆ ਜਾਣਾ ਜੀ, ਕਿਉਂਕਿ ਮੂਹਰੇ ਠੰਡ ਆ ਗਈ ਤੇ ਇਹਨਾਂ ਨੂੰ ਕਰਮ ਵਾਲੀਆਂ ਨੂੰ ਜਿੰਨਾ ਪਾ ਲਓਗੇ ਓਨਾ ਆਪਾਂ ਕੱਢ ਸਕਦੇ ਹਾਂ ਜੀ।
ਹਾਂ, ਮੌਸਮ ਮੂਹਰੇ ਓਨਾ ਹੀ ਕੱਢ ਲੈਣਾ ਚਾਹੀਦਾ।
ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਤੀਜਾ ਸੂੰਦੀ ਹੈ ਜੀ। ਡੇਟ ਮੁਤਾਬਕ ਜਿਹੜਾ ਸਮਾਂ ਪਿਆ ਉਹ ਹਜੇ ਹਫਤਾ ਪਿਆ, 2 ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਸੰਭੀ ਪਲੀ ਪੂਰੀ ਚੰਗੀ ਆ, ਤਿਆਰੀ ਬਹੁਤ ਸੋਹਣੀ ਕਰਦੀ ਆਉਂਦੀ ਆ, ਸੋਹਣਾ ਤੇ ਸ਼ਾਨਦਾਰ ਵੱਡਾ ਹਵਾਨਾ ਤਿਆਰ ਕਰੀ ਫਿਰਦੀ ਆ ਜੀ ਕਰਮ ਵਾਲੀ। ਪੂਰੀ ਸੇਵਾ ਗੌਰਾ ਮਾਲਕ ਦੱਸਦੇ ਆ ਕਿ ਆਪਣੇ ਗਿਣਤੀ ਦੇ ਹੀ ਆ ਪਸ਼ੂ ਤੇ, ਪਰ ਸੇਵਾ ਵਾਲੇ ਪੱਖ ਤੋਂ ਆਪਾਂ ਕੋਈ ਕੱਚ ਨਹੀਂ ਛੱਡੀਦਾ। ਪਿਛਲੇ ਸੂਏ ਬਾਈ ਦੱਸਦਾ ਕਿ ਇਹਦਾ 30 ਕਿਲੋ ਦੁੱਧ ਆਪਣਾ ਚੋਇਆ ਵਾ, ਬੰਨ ਲਿਓ ਜੀ। ਬਾਕੀ ਮੈਂ ਤੁਹਾਨੂੰ ਹਵਾਨਾ ਨੇੜੇ ਤੋਂ ਦਿਖਾ ਦੂੰਗਾ, ਜਿਹੜੇ ਹਿਸਾਬ ਨਾਲ ਕਰਮ ਵਾਲੀ ਦੇ ਹਜੇ ਢਿੱਲ ਪਈ ਆ ਤੇ ਹਵਾਨੇ ਦੀਆਂ ਤਾਂ ਪੰਡਾਂ ਲਾ ਲੈਣੀਆਂ ਵੀਰੇ। ਸੋਹਣਾ ਟੌਪ ਦਾ ਥਣ ਆ, ਮਿਲਕ ਵੇਨ ਚੈੱਕ ਕਰ ਲਓ, ਪੂਰੀ ਸਟਰੋਂਗ ਆਉਂਦੀ ਆ ਰੱਸੇ ਵਰਗੀ। ਢਿੱਲ ਲਾ ਲਓ ਹਿਸਾਬ, ਹਜੇ ਗਿੱਠ ਵਾਂਗੂ ਤਾਂ ਹਵਾਨੇ 'ਚ ਢਿੱਲ ਪਈ ਆ, ਕੋਈ ਟੁੱਟਮਾ ਲੇਵਾ ਨਹੀਂ, ਫਿਟਨੈਸ ਵਾਲਾ ਹਵਾਨਾ, ਸੀਲ ਸਲੱਗ ਦੀ ਫੁੱਲ ਗਾਰੰਟੀ ਆ।
ਬਾਕੀ ਠੰਡੀ ਸੀਲ ਆ ਬਈ,
ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਚਾਹੇ ਸਿੱਧੇ ਪਾਸੇ ਬਹਿ ਜੇ, ਪੁੱਠੇ ਪਾਸੇ ਬਹਿ ਜੇ। ਚਵਾਈ ਵੀਰੇ ਇਹਦੀ ਹੱਥੀਂ ਕਰਦੇ ਸੀ ਕਿ ਮਸ਼ੀਨ ਤੇ ਕਰਦੇ ਸੀਗੇ? ਚਵਾਈ ਬਈ ਹੱਥੀਂ ਕਰਦੇ ਸੀ ਕਿ ਮਸ਼ੀਨ ਤੇ ਕਰਦੇ ਸੀ?
ਹੱਥ ਕੋਈ ਕਰਦੇ ਬਈ।
ਦੋਨੇ ਪਾਸੇ ਜੀ, ਜਿਵੇਂ ਮਰਜ਼ੀ ਬੈਠਾ ਰਵੇ ਕੋਈ।
ਹਾਂਜੀ ਹਾਂਜੀ, ਜਿਵੇਂ ਮਰਜ਼ੀ ਚੋਈ ਚਲੋ ਬਈ, ਜਿਵੇਂ ਮਰਜ਼ੀ। ਹਾਂ,
ਠੀਕ ਹੈ। ਜਿਹੜਾ ਵੀਰੇ ਆ ਟੈਮਕਣਾ ਜਾਂ ਵੈਸੇ ਹੀ ਹੈ ਜੀ ਇਹ?
ਇਹ ਵੈਸੇ ਹੀ ਆ ਬਈ, ਉਹੀ ਆ
ਠੀਕ ਹੈ ਜੀ। ਬਾਕੀ ਹਵਾਨੇ ਦੀ ਖੂਬਸੂਰਤੀ ਤੁਸੀਂ ਦੇਖ ਹੀ ਸਕਦੇ ਹੋ, ਜਿਹੜੇ ਹਿਸਾਬ ਨਾਲ ਕਰਮ ਵਾਲੀ ਦੀ ਤਿਆਰੀ ਆ। ਉਮੀਦ ਤਾਂ ਬਾਈ ਦੱਸਦਾ ਕਿ ਐਗਤੀਆਰ 32-33 ਕਿਲੋ ਦੀ ਆ, ਪਰ ਦੁੱਧ ਹੁੰਦਾ ਵੀਰੇ ਸੇਵਾ ਸੰਭਾਲ ਦਾ, ਜਿੰਨੀ ਤੁਸੀਂ ਸਾਂਭ ਸਕਦੇ ਆ ਜੀ ਓਨਾ ਦੁੱਧ ਇਹ ਤੋਂ ਲੈ ਸਕਦੇ ਆ। ਤੇ ਵੀਰੇ ਜਾਇਜ਼ ਡਿਮਾਂਡ ਜਿਹੜੇ ਲੈਣੇ ਆ, ਕਿਉਂਕਿ ਅੱਜ ਕੱਚੀ ਆ, ਤੁਹਾਨੂੰ ਵੀ ਪਤਾ ਵੀਰੇ ਜਿੱਦੇ ਤਿਆਰ ਹੋਊਗੀ ਉਹਦੇ ਡਿਮਾਂਡ ਇਹਦੀ ਹੋਰ ਹੀ ਹੋਣੀ ਆ ਜੀ। ਤੇ ਅੱਜ ਦੀ ਵੀਰੇ ਜਾਇਜ਼ ਡਿਮਾਂਡ ਜਿਹੜੇ ਲੈਣੇ ਆ?
ਬਈ। ਅੱਜ ਹੈਗੀ ਆ ਕੱਚੀ, ਕੱਚੀ ਦਾ ਰੇਟ ਹੈਗਾ 95,000। ਜਿੱਦਣ ਤਿਆਰ ਹੁੰਦੀ ਆ, ਤੈਨੂੰ ਵੀ ਪਤਾ ਬਈ ਗਾਂ ਕਿੰਨੇ ਰੁਪਈਆਂ ਦੀ ਹਨਾ।
95 ਉਹਦੇ ਤਾਂ ਬਈ ਲੱਖੋਂ ਬਾਹਰ ਦੀ ਚੀਜ਼ ਆ, ਇਹ ਤਾਂ ਗੱਲ ਸਹੀ ਹੈ ਜੀ।
ਹਾਂ
ਅੱਜ ਹੈਗੀ ਆ ਕੱਚੀ, ਕਿਉਂਕਿ ਵੀਰੇ ਹਜੇ ਹਫ਼ਤੇ ਦੇ ਆਸ-ਪਾਸ ਸਮਾਂ ਪਿਆ। ਕੱਚੀ ਦਾ ਰੇਟ ਮਾਨਤਾਨ ਹੋ ਜਾਊਗਾ ਜੀ।
ਬਾਕੀ ਮਾਨ ਤਾਨ ਕਰ ਦਿਆਂਗੇ। ਹਾਂਜੀ।
ਠੀਕ ਹੈ ਜੀ। 95,000 ਰੁਪਿਆ ਇਹਦਾ ਅੱਜ ਦਾ ਰੇਟ ਆ ਜੀ। ਵਿੱਚੋਂ ਥੋੜਾ ਘਣਾ ਬਾਈ ਕਹਿੰਦਾ ਆਪਾਂ ਮਾਣ ਤਾਣ ਜ਼ਰੂਰ ਕਰ ਦਾਂਗੇ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।